ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਆ ਚੁੱਕੇ ਆ, ਨਵੀਂ ਖਰੀਦੀ ਹੈ ਜ਼ਮੀਨ 'ਚ ਤੇ ਬੰਦਾ ਆ ਕੇ ਮੱਥਾ ਟੇਕ ਕੇ ਬਹਿ ਗਿਆ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਲਓ ਜੀ, ਹੁਣ ਆਪਾਂ ਲੱਗੇ ਆ ਵਾਹੁਣ।
ਜੀ ਭਾਜੀ।
ਲਓ ਵੀ ਬੰਦਾ ਸਾਡਾ ਪਾ ਰਿਹਾ ਗੰਨੇ ਨੂੰ ਖਾਦ ਤੇ ਦਵਾਈ, ਤੇ ਬੰਦੇ ਆਹ ਪੈ ਰਹੀ ਹੈ ਜੀ ਗੰਨੇ ਨੂੰ। ਮੈਂ ਕਹਿੰਦਾ ਕਰਾ ਹੀ ਐਸ ਦਿੰਦੀ ਏ।
ਹਾਂਜੀ ਹਾਂਜੀ।
ਅੱਜ ਆ ਦੇਖ ਲਓ ਗੰਨਾ ਕਿੱਡਾ ਕਿੱਡਾ, ਤੇ ਹੋਰ ਵੀਡੀਓ ਦੀ ਤਰੀਕ ਵੇਖ ਲਿਓ ਤੇ ਹੋਰ ਥੋੜੇ ਦਿਨਾਂ ਨੂੰ ਰਿਜ਼ਲਟ ਵੇਖ ਲਿਆ। ਆਪਾਂ ਮਸ਼ਹੂਰੀ ਨਹੀਂ ਕਰਦੇ ਇਹਦੀ। ਤੇ ਗੰਨਾ ਵੇਖੋ, ਜੇ ਛਾ ਨਾ ਗਿਆ ਤੇ ਮੈਨੂੰ ਫੜ ਲਿਓ, ਕੋਕਾ ਹੀ ਕਰਾ ਦਿਆਂਗੇ, ਕੋਕਾ ਹੀ। ਬਸ ਮਿਹਨਤ ਮੰਗਦਾ, ਮਿਹਨਤ। ਨਾਲ ਨਾਲ ਆਪਾਂ ਲਾਗੇ ਲਾਗੇ ਗੋਡੀ ਵੀ ਕਰਾਤੀ ਨਾ ਇਹਦੇ। ਤੇ ਆਹ ਪੈਂਦੀ ਦਵਾਈ, ਕਿੱਲੇ ਦੀ ਇੱਕ ਪੈਕਟ ਧੰਨ ਧੰਨ ਕਰਾਉਂਦੀ ਏ, ਪਰ ਆਉਂਦੀ ਏ ਥੋੜੀ ਕੋਸਟਲੀ ਏ। ਉੱਤੇ ਤੇ ਇੱਕੀ ਸੌ ਉਣੰਜਾ ਰੈਂਟ ਆ ਤੇ ਆਪਾਂ ਨੂੰ ਮਿਲੀ ਏ ਪੰਦਰਾਂ ਸੌ ਨੂੰ ਇੱਕ ਥੈਲੀ। ਲਓ ਵੀ ਮਿੱਤਰੋ, ਪਿਆਰਿਓ, ਜਿਹੜੀ ਆਪਾਂ ਪੈਲੀ ਖਰੀਦੀ ਹੋਣਾ, ਇਹਦੇ ਵਿੱਚ ਨਾ ਦੋ ਤਿੰਨ ਕਨਾਲਾਂ ਥਾਂ ਨੀਵਾਂ ਵਾ, ਤੁਹਾਨੂੰ ਵੇਖਦਾ ਹੋਣਾ। ਆਹ ਦੇਖੋ, ਇੰਨਾ ਇੰਨਾ ਨੀਵਾਂ। ਆਪਾਂ ਇੱਧਰੋਂ ਮਿੱਟੀ ਖਿੱਚਣ ਲੱਗੇ ਆ, ਖਿੱਚ ਕੇ ਤੇ ਪਾ ਕੇ ਫਿਰ ਤੁਹਾਨੂੰ ਮਿਲਦੇ ਆ, ਕਰਦੇ ਆ ਗੱਲਬਾਤ, ਦਿਖਾਉਂਦੇ ਤੁਹਾਨੂੰ ਕਰਕੇ ਛੂ ਮੰਤਰ। ਲਓ ਜੀ, ਸਾਡਾ ਮਿੱਤਰ ਆ ਗਿਆ, ਮੇਰਾ ਮਿੱਤਰ ਮਰੀ ਜਾਨ ਬੰਦਾ ਆ ਗਿਆ। ਹੁਣ ਕਹਿੰਦਾ ਮੈਂ ਖਿੱਚਦਾ, ਲੱਗਾ ਖਿੱਚਣ ਹੁਣ। ਕਹਿੰਦਾ ਮੈਂ ਖਿੱਚਦਾ, ਮੈਂ ਖਿੱਚ ਮਾਰਿਆ ਹੀ ਖਿੱਚੋ ਮੇਰੀ ਜਾਨ। ਯਾਰੀ ਹੋਵੇ ਇਦਾਂ ਦੀ, ਨਹੀਂ ਤੇ ਨਾ ਹੋਵੇ। ਬਚਪਨ ਵੇਖੋ ਨਿਆਣਿਆਂ ਦਾ, ਲੱਗੇ ਕਿ ਨਹੀਂ ਕਰਕਟ ਦਿਵਾਲੇ ਹੋਏ। ਛੋਟਾ ਸਚਿਨ ਆ ਬੈਠਾ ਵਾ, ਵੱਡਾ ਸਚਿਨ ਲੱਗਾ ਖੇਡਣ। ਲਓ ਵੇ ਮਿੱਤਰੋ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਫਿਰ ਤੋਂ ਵੀਡੀਓ 'ਚ। ਉਹ ਤੈਨੂੰ ਗਾਂ ਦੇਖਦੀ ਨਹੀਂ, ਉਹ ਤੇ ਲੋਕੀ ਮਾਰਾ ਡੰਗਰ ਛੱਡ ਕੇ ਗਾਂਹ ਜਾਂਦੇ ਆ, ਮੱਕੀ ਖਰਾਬ ਕਰਦੇ ਲੱਗੇ ਆ। ਚਲੋ ਆਪਾਂ ਤਾਂ ਕਹਿੰਦੇ ਨਹੀਂ, ਜੋ ਆਪਣੇ ਕਰਮਾਂ 'ਚ ਆਪਾਂ ਨੂੰ ਉਹ ਮਿਲ ਜਾਣਾ, ਪਰ ਫਿਰ ਵੀ ਦੇਖਭਾਲ ਤੇ ਰੱਖਣੀ ਪੈਂਦੀ ਕਿ ਨਹੀਂ। ਪਰ ਲੋਕਾਂ ਦਾ ਤਾਂ ਬਹੁਤ ਜ਼ਿਆਦਾ ਮਾੜਾ ਹਾਲ ਆ, ਦੁੱਧ ਪੀ ਲੈਂਦੇ ਤੇ ਛੱਡ ਦਿੰਦੇ ਜੇ। ਇਹ ਲੋਕ ਏਡੇ ਮਾੜੇ ਆ ਨਾ ਹੱਦੋਂ ਜ਼ਿਆਦਾ ਹੀ, ਵੀ ਤੁਸੀਂ ਦੁੱਧ ਪੀ ਲਿਆ ਤੇ ਉਹਨੂੰ ਕਾਹਤੋਂ ਐਦਾਂ ਸੁੱਟਦੇ ਜੇ ਉਹਨਾਂ ਨੂੰ, ਫਿਰ ਉਹਨਾਂ ਨੂੰ ਗਊਸ਼ਾਲਾ ਛੱਡ ਆਓ।
ਤੇ ਹੋਰ ਮਿੱਤਰੋ, ਸਾਰੇ ਠੀਕ ਠਾਕ ਹੋ? ਮੱਕੀ ਬਸ ਕਰਤੇ ਪਾਣੀ ਬੰਦ ਮੱਕੀ ਸਾਰੀ ਤੇ ਉਹ ਕਰਦੇ ਆ ਵਢਾਉਣੀ ਚਾਲੂ। ਦੂਜੀ ਗੱਲ ਇਹ ਮਿੱਤਰੋ, ਮੇਰੇ ਹਿਸਾਬ ਨਾਲ ਉਧਰ ਆਪਣੇ ਬੰਦੇ ਕਰਨਗੇ ਚਾਲੂ, ਅੱਜ ਮੂਡ ਹੈਗਾ ਸੀ, ਲਾਤੀ ਮਸ਼ੀਨ ਆਪਾਂ। ਤੇ ਮਿਲਦੇ ਆ, ਮੈਂ ਅੱਜ ਪਹੁੰਚਿਆ ਨਹੀਂ ਉੱਥੇ, ਪਹੁੰਚ ਕੇ ਮਿਲਦਾ ਤੁਹਾਨੂੰ, ਦਿਖਾਉਂਦਾ ਮਸ਼ੀਨ ਚੱਲਦੀ। ਦੂਜੀ ਗੱਲ ਇਹ ਆ ਮਿੱਤਰੋ ਵੀ ਜਿੱਦਾਂ ਠੰਡ 'ਚ ਹੱਥਾਂ ਨੂੰ ਪਾਲਾ ਨਹੀਂ ਲੱਗਦਾ, ਉੱਦਾਂ ਹੀ ਹੁਣ ਗਰਮੀ 'ਚ ਇੰਨਾ ਸੇਕ ਲੱਗਦਾ, ਇੰਨੀ ਗਰਮੀ ਹੋ ਚੁੱਕੀ। ਚਲੋ ਮਿਲਦੇ ਆ ਤੁਹਾਨੂੰ ਹੁਣ ਆਪਾਂ ਮਸ਼ੀਨ ਕੋਲ ਜਾ ਕੇ। ਲਓ ਮਿੱਤਰੋ, ਬੰਦੇ ਆਪਣੇ ਦਾਣੇ ਕਢਾਉਣ ਡਏ ਨੇ, ਹੱਸਣ ਡਏ ਨੇ, ਦੰਦ ਕੱਢਣ ਡਏ ਨੇ। ਮੇਨ ਮੁਖੀਆ ਵੀ ਸਾਡਾ ਆਇਆ ਵਾ। ਇੱਧਰ ਬੰਦੇ ਸਾਡੇ ਲੱਗੇ ਨੇ ਦਾਣੇ ਕਢਾਉਣ, ਮੱਕੀ ਵੱਢੀ ਥੋੜੀ ਜਿਹੀ ਕੋ। ਮਸ਼ੀਨ ਦੇ ਦੁਆਲੇ ਸਾਡੇ ਪਿੰਡ ਵਾਲੇ ਐ ਨੇ ਜਿੱਦਾਂ ਕੋਈ ਵੱਖਰੀ ਚੀਜ਼ ਆ। ਸਾਡੇ ਬਾਪੂਆਂ ਦੇ ਕੰਮ ਵੇਖ ਲਓ।
ਤਿੰਨ ਕਿਲੋ ਲੈਣੀ ਆ ਚੁੱਕ ਤਿੰਨ ਸਾਈਕਲ ਤੇ ਲੱਗੋ ਲਾਣਾ ਨਾਲ।
ਆ ਰੇਵੜਾ ਉਹ ਰੋਕਦਾ ਯਾਰ, ਐਡਾ ਕਾਲਾ ਪਾਪਾ ਕਾਹਤੋਂ ਪੈਣ ਲੱਗ ਪੈਣਾ?
ਆਪੇ ਨਾਲ ਰਾਤ ਨਹੀਂ ਆਪਾਂ ਰੋਕਣਾ।
ਰਾਤ ਆਪਾਂ ਟਰਾਲੀ ਨਹੀਂ ਰਹਿਣ ਦੇਣੀ।
ਨਹੀਂ ਕੀ ਨਾ ਰਾਤ ਲਾਉਣੀ।
ਲਓ ਮਿੱਤਰੋ, ਆ ਹੈਗੀ ਚੌਦਾਂ ਫੁੱਟੀ ਟਰਾਲੀ ਤੇ ਡੇਢ ਕਿੱਲੇ ਦਾ ਮਾਲ ਪੈ ਗਿਆ ਇਹਦੇ ਚੋਂ।
ਥੋੜੇ ਜਿਹਾ ਰਾਹ ਚੁੱਕੇ ਜਾਂਦੇ।
ਹੂੰ ਦਾਣੇ ਪਵਾਲਾ ਦਾਣੇ ਇਦਾਂ ਦੇ ਹੀ ਲੈ ਲੀਆਂ ਮਸ਼ੀਨਾਂ। ਵੇ ਇੰਨੇ ਅਗਰ ਕੱਖ ਨਹੀਂ ਹੁੰਦਾ ਯਾਰ, ਇਹ ਕਿਹੜਾ ਕਣਕ ਆ। ਪ੍ਰਧਾਨ ਦਾ ਭੜਕਾ ਦਿਓ ਤੇ ਸਾਡੀ ਟਰਾਲੀ 'ਚ ਹੀ ਪਾ ਦਿਓ। ਭੜਕਾ ਦੇ, ਪੁੱਛ ਲੈ ਕਿੱਥੇ ਉਹ ਇਹ ਪੁੱਛ। ਲਓ ਵੇ ਮਾਤਰਾ, ਇਧਰ ਪਾਵਾਂ ਜੀ ਸਾਡੇ ਧੂੜਾਂ ਪੱਟ ਰਹੇ ਨੇ, ਪੂਰੀਆਂ ਧੂੜਾਂ ਪੱਟ ਰਹੇ ਨੇ। ਜਾਣਦੇ ਹੈਗਾ ਜਗ੍ਹਾ ਜਾਣਦੇ। ਲਓ ਬਈ, ਲਓ ਮਿੱਤਰੋ, ਮੰਡੀ ਕਰਤੀ ਖਾਲੀ ਮੱਕੀ। ਰੇਟ ਆਪਣਾ ਲੱਗਾ ਸਾਢੇ ਬਾਰਾਂ ਸੌ ਕਿੱਲੀ ਦਾ। ਬਾਕੀ ਤੁਹਾਨੂੰ ਦੱਸਾਂ ਕਿੱਲੇ ਦੀ ਕੀ ਔਸਤ ਆਈ। ਲਓ ਵੀ ਮਿੱਤਰੋ, ਆਪਾਂ ਜਿਹੜੀ ਮੱਕੀ ਕੱਲ ਵੱਢੀ ਸੀ, ਉਹ ਕਿੱਲੇ ਦੀ ਪੈਂਹਠ ਦੇ ਲਗਭਗ ਔਸਤ ਆਈ ਉਹਦੀ, ਪੈਂਹਠ ਕੁਇੰਟਲ ਕਿੱਲੇ ਦੀ। ਤੇ ਆਪਾਂ ਗਿੱਲੀ ਗਿੱਲੀ ਤਲਾਤੀ ਸਾਢੇ ਬਾਰਾਂ ਸੌ ਨੂੰ, ਮਤਲਬ ਹੁਣ ਹਿਸਾਬ ਲਾ ਲਓ ਸਾਢੇ ਬਾਰਾਂ ਸੌ ਨੂੰ ਪੈਂਹਠ ਨਾਲ ਕਰ, ਪੈਂਹਠ ਕੁਇੰਟਲ ਨਾਲ ਗੁਣਾ ਕਰ ਲਓ, ਆਪ ਹੀ ਰੇਟ ਨਿਕਲ ਆਉਣਾ। ਠੀਕ ਆ, ਬਹੁਤ ਵਧੀਆ ਰਹੀ ਆ। ਆਪਣਾ ਗੱਸਰ ਜਿਹਾ ਥਾਂ ਸੀ, ਕੋਈ ਐਡਾ ਨਹੀਂ। ਤੇ ਬਾਕੀ ਸਾਰੇ ਚੜ੍ਹਦੀ ਕਲਾ 'ਚ ਰਹੋ। ਜਵਾਨ ਆਪਣੇ ਬੈਠੇ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਇਹ ਬੰਦਾ ਸਾਡਾ ਬਹੁਤ ਸ਼ਰੀਫ ਆ, ਵੇਖਣ ਨੂੰ ਲੱਗਦਾ। ਇਹ ਨਾ ਇਹ ਜ਼ਮੀਨ ਵੀ ਆਪਾਂ ਹੌਲੀ ਹੌਲੀ ਸੈੱਟ ਕਰ ਰਹੇ ਹਾਂ, ਹੁਣ ਗਾਂਹ ਪਾਈਪਲਾਈਨ ਪਾ ਕੇ ਸੈੱਟ ਕਰ ਦਾਂਗੇ ਐਤਕੀ ਥੋੜ੍ਹਾ ਜਿਹਾ ਜ਼ਮੀਨ ਜਮੂਨ। ਆ ਵੇਖੋ, ਰੈਡੀਮੇਡ ਚੜਾ ਬਣਾਤਾ ਆਪਾਂ, ਟੋਆ ਨਾ ਪਾਏਗੀ ਹੁਣ। ਆਪਣਾ ਝੋਟਾ ਜਿਉਂੜੀ ਆ ਬਵੰਜਾ ਦਸ ਕਰਤਾ ਕੰਮ ਰੈਡੀ। ਬਸ ਆਪਾਂ ਪਾਣੀ ਛੱਡਿਆ ਵੀ ਮਾੜਾ ਮਾੜਾ ਗਿੱਲਾ ਹੋ ਗਿਆ, ਘਰ ਵਾਹ ਦਾਂਗੇ। ਤੇ ਫਿਰ ਕਿਉਂਕਿ ਪਲਟਾਵੇਂ ਹਲ ਵੱਜੇ ਆ, ਪਲਾਉ ਵੱਜੇ ਆ, ਤੇ ਫਿਰ ਖੁੱਭੇਗਾ ਨਾ ਟਰੈਕਟਰ, ਨਾਲ ਵੱਟਾਂ ਗਿੱਲੀਆਂ ਜਾਣੀਆਂ, ਰੌਂਡਾ ਮਾਰ ਦਾਂਗੇ। ਪਛਾਣ ਦੇ ਛੂੰ ਦੇ ਘੱਟ ਹੀ ਆ, ਆਪਾਂ ਬਸ ਇਦਾਂ ਮਿੱਟੀ ਲਾ ਦੇਣੀ ਆ, ਜਿਹੜਾ ਨਿਕਲਿਆ ਘਾਹ ਰੌਂਡਾ ਮਾਰ ਦੇਣਾ। ਆਪਣਾ ਸੋਲਰ ਸਿਸਟਮ। ਤੇ ਜੀਂਦੇ ਵੱਸਦੇ ਰਹੋ, ਆਪਣੇ ਮਾਂ ਪਿਓ ਦਾ ਧਿਆਨ ਰੱਖਿਓ, ਜਿਨ੍ਹਾਂ ਕਰਕੇ ਆਪਾਂ ਇਸ ਦੁਨੀਆ ਤੇ ਆਏ ਹਾਂ। ਤੇ ਚਲੋ ਸਵੇਰੇ ਸਵੇਰੇ ਆਏ ਤੇ ਮੌਸਮ ਸੋਹਣਾ ਵਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਰੱਬ ਰਾਖਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ, ਕਿਉਂਕਿ ਤੁਹਾਡੀ ਹੱਲਾਸ਼ੇਰੀ ਨਹੀਂ। ਆਪਾਂ ਕੋਈ ਪੈਸੇ ਕਮਾਉਣ ਦੇ ਚੱਕਰ 'ਚ ਨਹੀਂ ਲੱਗੇ, ਆਪਾਂ ਤੇ ਇੱਕ ਬਸ ਵੀ ਆਪਣਾ ਫੰਕਸ਼ਨ ਖੇਤੀਬਾੜੀ ਦੇ ਮਤਲਬ ਬਾਰੇ ਜਾਣਕਾਰੀ, ਜਿੱਦਾਂ ਸਲਾਹ ਭਰਾਵਾਂ ਨੂੰ ਦਈਏ, ਇਦਾਂ ਦਾ ਕੰਮ, ਹੋਰ ਨਹੀਂ ਆਪਾਂ ਕੋਈ। ਠੀਕ ਆ ਜੀ, ਜਿੰਦੇ ਵਸਦੇ ਰਹੋ, ਗੁੱਡ ਬਾਏ।